ਦੇਖ ਰਹੇ ਹੋ ਤੁਸੀਂ ਤੇ ਮੈਂ ਰੋਬੀਆ ਧੰਜਲ ਤੁਹਾਡੇ ਨਾਲ। ਇਸ ਵਕਤ ਦੀ ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਖਾਨ ਸਾਹਿਬ ਨੂੰ ਸਦਮਾ ਲੱਗਿਆ ਹੈ, ਮਾਂ ਤੋਂ ਬਾਅਦ ਪਿਤਾ ਦਾ ਵੀ ਦੇਹਾਂਤ ਹੋ ਗਿਆ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਹਲੇ ਮਾਂ ਦੇ ਸਦਮੇ ਦੇ ਵਿੱਚ ਸੀ ਖਾਨ ਸਾਹਿਬ ਤੇ ਪਿਤਾ ਦਾ ਵੀ ਦੇਹਾਂਤ ਹੋ ਗਿਆ। ਕੁਝ ਹੀ ਦਿਨ ਪਹਿਲਾਂ ਮਾਂ ਦਾ ਦੇਹਾਂਤ ਹੋਇਆ ਸੀ, ਜਿਸ ਵਕਤ ਉਹ ਕਾਫੀ ਜ਼ਿਆਦਾ ਪਰੇਸ਼ਾਨ ਤੇ ਰੋਂਦੇ ਹੋਏ ਨਜ਼ਰ ਆਏ। ਇਸੇ ਦੌਰਾਨ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ, ਮਾਂ ਦੇ ਦੇਹਾਂਤ ਤੋਂ ਬਾਅਦ ਵਿੱਚ ਖਾਨ ਸਾਹਿਬ ਦੇ ਪਿਤਾ ਦਾ ਵੀ ਦੇਹਾਂਤ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਹਾਰਟ ਅਟੈਕ ਆਉਣ ਦੇ ਕਾਰਨ ਉਹਨਾਂ ਦੀ ਜਾਨ ਚਲੇ ਗਈ। ਉੱਥੇ ਜੇਕਰ ਗੱਲ ਕੀਤੀ ਜਾਵੇ ਤਾਂ ਕੁਝ ਦਿਨ ਪਹਿਲਾਂ ਹੀ ਮਾਂ ਦਾ ਦੇਹਾਂਤ ਹੋਇਆ ਸੀ। ਤਾਂ ਪੰਜਾਬੀ ਗਾਇਕ ਖਾਨ ਸਾਹਿਬ ਨੂੰ ਸਦਮਾ, ਮਾਂ ਤੋਂ ਬਾਅਦ ਪਿਤਾ ਦਾ ਦੇਹਾਂਤ ਹੋਇਆ ਤੇ ਇਸੇ ਦੌਰਾਨ ਦੱਸਿਆ ਜਾ ਰਿਹਾ ਕਿ ਗਾਇਕ ਦੇ ਪਿਤਾ ਨੂੰ ਦਿਲ ਦਾ ਦੌਰਾ ਪਿਆ। ਥੋੜੇ ਸਮੇਂ ਪਹਿਲਾਂ ਹੀ ਮਾਂ ਨੇ ਦੁਨੀਆ ਨੂੰ ਅਲਵਿਦਾ ਕਿਹਾ ਸੀ, ਹੁਣ ਪਿਤਾ ਦਾ ਵੀ ਦੇਹਾਂਤ ਹੋਇਆ ਹੈ। ਬੀਤੀ ਪੱਚੀ ਸਤੰਬਰ ਨੂੰ ਖਾਨ ਸਾਹਿਬ ਦੀ ਮਾਂ ਦਾ ਦੇਹਾਂਤ ਹੋਇਆ ਸੀ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਪੰਜਾਬੀ ਗਾਇਕ ਖਾਨ ਸਾਹਿਬ ਨੂੰ ਸਦਮਾ ਲੱਗਿਆ ਹੈ, ਮਾਂ ਤੋਂ ਬਾਅਦ ਪਿਤਾ ਦਾ ਦੇਹਾਂਤ ਹੋ ਗਿਆ ਹੈ ਤੇ ਉੱਥੇ ਹੀ ਮਾਂ ਦੇ ਦੇਹਾਂਤ ਦਾ ਦੁੱਖ ਹਜੇ ਉਹਨਾਂ ਨੂੰ ਭੁੱਲਿਆ ਨਹੀਂ ਸੀ ਤੇ ਪਿਤਾ ਦਾ ਵੀ ਦੇਹਾਂਤ ਹੋ ਗਿਆ। ਤਾਂ ਕਾਫੀ ਸਦਮੇ ਦੇ ਵਿੱਚ ਪਰਿਵਾਰ ਹੈ, ਰੋ ਰੋ ਕੇ ਬੁਰਾ ਹਾਲ ਹੈ। ਪਹਿਲਾਂ ਹੀ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ, ਮਾਂ ਦੇ ਜਾਣ ਤੋਂ ਬਾਅਦ ਵਿੱਚ ਖਾਨ ਸਾਹਿਬ ਕਾਫੀ ਬੁਰੀ ਤਰ੍ਹਾਂ ਦੇ ਨਾਲ ਟੁੱਟ ਚੁੱਕੇ ਸੀ ਤੇ ਇਸੇ ਦੌਰਾਨ ਪਿਤਾ ਦਾ ਵੀ ਦੇਹਾਂਤ ਹੋ ਗਿਆ। ਪੰਜਾਬੀ ਗਾਇਕ ਖਾਨ ਸਾਹਿਬ ਨੂੰ ਸਦਮਾ ਲੱਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਪਿਤਾ ਦੇ ਅਕਾਲ ਚਲਾਣਾ ਜਾਣ ਤੋਂ ਬਾਅਦ ਵਿੱਚ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ। ਦੱਸਿਆ ਜਾ ਰਿਹਾ ਹੈ ਕਿ ਹਾਲੇ ਹੀ ਕੁਝ ਦਿਨ ਪਹਿਲਾਂ ਹੀ ਖਾਨ ਸਾਹਿਬ ਦੀ ਮਾਤਾ ਦਾ ਦੇਹਾਂਤ ਹੋਇਆ ਸੀ। ਇਹ ਵੀ ਜਾਣਕਾਰੀ ਦੇ ਦਈਏ ਕਿ ਖਾਨ ਸਾਹਿਬ ਦੇ ਪਿਤਾ ਨੂੰ ਹਾਰਟ ਅਟੈਕ ਆਇਆ, ਫਗਵਾੜਾ ਵਿਖੇ ਉਹਨਾਂ ਦੀ ਮੌਤ ਹੋਈ ਹੈ ਤੇ ਪਰਿਵਾਰ ਦੇ ਵੱਲੋਂ ਲਾਸ਼ ਨੂੰ ਜੱਦੀ ਪਿੰਡ ਪੰਡਾਲ ਦੋਨਾਂ ਵਿਖੇ ਲਿਜਾਇਆ ਜਾ ਰਿਹਾ ਹੈ ਤੇ ਜਿੱਥੇ ਕਿ ਉਹਨਾਂ ਦੀਆਂ ਅੰਤਿਮ ਰਸਮਾਂ ਕੀਤੀਆਂ ਜਾਣਗੀਆਂ। ਤਾਂ ਬੇਹੱਦ ਦੁਖਦਾਈ ਸਮਾਂ ਹੈ ਖਾਨ ਸਾਹਿਬ ਦੇ ਉੱਤੇ, ਕਿਉਂਕਿ ਮਾਂ ਦਾ ਦੇਹਾਂਤ ਹੋਇਆ, ਹਲੇ ਥੋੜਾ ਹੀ ਸਮਾਂ ਹੋਇਆ ਸੀ, ਉਸ ਵਕਤ ਕਾਫੀ ਜ਼ਿਆਦਾ ਰੋਂਦੇ ਨਜ਼ਰ ਆਏ ਸੀ ਤੇ ਇਸ ਦੌਰਾਨ ਪਿਤਾ ਦਾ ਦੇਹਾਂਤ ਕਿਤੇ ਨਾ ਕਿਤੇ ਉਹਨਾਂ ਤੇ ਕਾਫੀ ਜ਼ਿਆਦਾ ਦੁੱਖ ਦੁੱਖਾਂ ਦਾ ਪਹਾੜ ਟੁੱਟਿਆ ਹੈ। ਪੰਜਾਬੀ ਗਾਇਕ ਖਾਨ ਸਾਹਿਬ ਨੂੰ ਸਦਮਾ ਪਹੁੰਚਿਆ ਹੈ। ਮਾਂ ਦਾ ਦੇਹਾਂਤ ਕੁਝ ਸਮਾਂ ਪਹਿਲਾਂ ਹੀ ਹੋਇਆ, ਹਲੇ ਉਹ ਦੁੱਖ ਘਟਿਆ ਨਹੀਂ, ਕਿਉਂਕਿ ਮਾਂ ਦਾ ਦੁੱਖ ਬਹੁਤ ਹੁੰਦਾ ਹੈ। ਜਿਹੜੀ ਮਾਂ ਨੇ ਜੰਮਿਆ ਪਾਲਿਆ, ਦੁਨੀਆ ਦਿਖਾਈ, ਉਸ ਮਾਂ ਦੇ ਅਕਾਲ ਚਲਾਣਾ ਤੁਰੇ ਜਾਣ ਤੋਂ ਬਾਅਦ ਵਿੱਚ, ਅਕਾਲ ਚਲਾਣਾ ਕਰਨ ਤੋਂ ਬਾਅਦ ਵਿੱਚ ਜਿਸ ਤਰੀਕੇ ਦੇ ਨਾਲ ਇਹ ਗਾਇਕ ਬੁਰੀ ਤਰ੍ਹਾਂ ਦੇ ਨਾਲ ਟੁੱਟਿਆ, ਤਾਂ ਇਸ ਦਾ ਇੱਕੋ ਇੱਕ ਸਹਾਰਾ ਜੋ ਕਿ ਪਿਤਾ ਸੀ, ਉਹ ਵੀ ਇਸ ਦੁਨੀਆ ਤੋਂ ਚੱਲ ਬਸਿਆ। ਤਾਂ ਮਾਂ ਦੇ ਜਾਣ ਤੋਂ ਬਾਅਦ ਵਿੱਚ ਕਿਤੇ ਨਾ ਕਿਤੇ ਪਿਤਾ ਦੇ ਨਾਲ ਉਹਨਾਂ ਦਾ ਪਿਆਰ ਸੀ, ਔਖੇ ਟਾਈਮ ਉਹਨਾਂ ਨੇ ਸੰਭਾਲਿਆ, ਪਰ ਪਿਤਾ ਦਾ ਦਿਲ ਦਾ ਦੌਰਾ ਪੈਣ ਦੇ ਕਾਰਨ ਮੌਤ ਹੋਈ। ਦੱਸਿਆ ਜਾ ਰਿਹਾ ਕਿ ਇਲਾਜ ਦੇ ਦੌਰਾਨ ਉਹਨਾਂ ਨੂੰ ਜਦੋਂ ਦਿਲ ਦਾ ਦੌਰਾ ਪਿਆ ਹੈ, ਉਸ ਤੋਂ ਬਾਅਦ ਵਿੱਚ ਉਹਨਾਂ ਦੀ ਮੌਤ ਹੋਈ ਹੈ ਤੇ ਉਹਨਾਂ ਦੀ ਮ੍ਰਿਤਕ ਦੇਹ ਉਹਨਾਂ ਦੇ ਜੱਦੀ ਪਿੰਡ ਲਿਆਂਦੀ ਜਾ ਰਹੀ ਹੈ, ਜਿੱਥੇ ਕਿ ਅੰਤਿਮ ਰਸਮਾਂ ਕੀਤੀਆਂ ਜਾਣਗੀਆਂ। ਤਾਂ ਪੰਜਾਬੀ ਗਾਇਕ ਖਾਨ ਸਾਹਿਬ ਨੂੰ ਸਦਮਾ, ਜਿਹੜੀ ਮਾਂ ਨੇ ਜੰਮਿਆ ਪਾਲਿਆ, ਦੁਨੀਆ ਦਿਖਾਈ, ਉਸ ਮਾਂ ਦੇ ਅਕਾਲ ਚਲਾਣਾ ਤੁਰੇ ਜਾਣ ਤੋਂ ਬਾਅਦ ਵਿੱਚ, ਉਸ ਮਾਂ ਦੇ ਜਾਣ ਤੋਂ ਬਾਅਦ ਵਿੱਚ ਪਿਤਾ ਦਾ ਵੀ ਦੇਹਾਂਤ ਹੋ ਗਿਆ। ਇੱਕ ਤਸਵੀਰ ਇੱਕ ਪਾਸੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਖਾਨ ਸਾਹਿਬ ਬੇਸ਼ੱਕ ਉਹਨਾਂ ਨੇ ਦੁਨੀਆ ਦੀ ਹਰ ਇੱਕ ਦੌਲਤ ਸ਼ੋਹਰਤ ਪ੍ਰਾਪਤ ਕੀਤੀ, ਪਰ ਮਾਂ-ਬਾਪ ਨਾਲ ਪਿਆਰ ਉਹਨਾਂ ਦਾ ਬਹੁਤ ਸੀ। ਤਸਵੀਰਾਂ ਦੇ ਵਿੱਚ ਸਾਫ਼ ਝਲਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਮਾਂ-ਬਾਪ ਦੇ ਨਾਲ ਉਹਨਾਂ ਨੇ ਹਰ ਇੱਕ ਖੁਸ਼ੀ ਸਾਂਝੀ ਕੀਤੀ।
ਜਦੋਂ ਮਾਂ ਦਾ ਦੇਹਾਂਤ ਹੋਇਆ, ਬੁਰੀ ਤਰ੍ਹਾਂ ਦੇ ਨਾਲ ਖਾਨ ਸਾਹਿਬ ਟੁੱਟ ਗਏ। ਉੱਥੇ ਹੀ ਔਰ ਖਾਨ ਸਾਹਿਬ ਤੇ ਦੁੱਖਾਂ ਦਾ ਜਦੋਂ ਪਹਾੜ ਟੁੱਟਿਆ, ਮਾਂ ਦੇ ਜਾਣ ਤੋਂ ਬਾਅਦ ਵਿੱਚ ਕਾਫੀ ਤਰ੍ਹਾਂ ਟੁੱਟੇ ਹੋਏ ਨਜ਼ਰ ਆਏ ਖਾਨ ਸਾਹਿਬ। ਤੇ ਇਸੇ ਸਮੇਂ ਦੇ ਦੌਰਾਨ ਹਲੇ ਇਹ ਦੁੱਖ ਟਲਿਆ ਨਹੀਂ, ਹਲੇ ਕੁਝ ਹੀ ਦਿਨ ਹੋਏ ਨੇ ਤੇ ਪਿਤਾ ਦਾ ਵੀ ਦੇਹਾਂਤ ਹੋ ਗਿਆ। ਵਿੱਚ ਪੱਚੀ ਸਤੰਬਰ ਨੂੰ ਮਾਂ ਦਾ ਦੇਹਾਂਤ ਹੋਇਆ ਸੀ ਤੇ ਥੋੜੇ ਹੀ ਦਿਨਾਂ ਬਾਅਦ, ਯਾਨੀ ਕਿ ਪੰਦਰਾਂ ਸੋਲਾਂ ਦਿਨਾਂ ਬਾਅਦ ਹੀ ਹੁਣ ਪਿਤਾ ਦਾ ਦੇਹਾਂਤ ਹੋਇਆ, ਜਿਸ ਦੇ ਕਾਰਨ ਖਾਨ ਸਾਹਿਬ ਬੁਰੀ ਤਰ੍ਹਾਂ ਦੇ ਨਾਲ ਟੁੱਟ ਚੁੱਕੇ ਨੇ। ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ। ਇੱਕ ਮਾਤਾ ਪਿਤਾ ਦਾ ਦੁਨੀਆ ਤੋਂ ਜਾਣਾ ਇੱਕ ਬਹੁਤ ਹੀ ਵੱਡਾ ਦੁੱਖ ਦੁੱਖ ਹੁੰਦਾ ਹੈ, ਜਿਸ ਨੂੰ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਮਾਂ-ਬਾਪ ਦੁਨੀਆ ਤੋਂ ਚਲੇ ਜਾਣਾ ਕਿਤੇ ਨਾ ਕਿਤੇ ਇਹ ਇਹ ਐਸਾ ਦੁੱਖ ਹੈ ਜਿਸ ਨੂੰ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਪਹਿਲਾਂ ਮਾਂ ਚਲੀ ਗਈ, ਫਿਰ ਪਿਤਾ ਵੀ ਚਲੇ ਗਏ, ਤਾਂ ਖਾਨ ਸਾਹਿਬ ਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ। ਤਸਵੀਰ ਇੱਕ ਪਾਸੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਜਿੱਥੇ ਕਿ ਖਾਨ ਸਾਹਿਬ ਦੀ ਪਿਤਾ ਦੇ ਨਾਲ ਕਹਿ ਸਕਦੇ ਹਾਂ ਬਹੁਤ ਪਿਆਰ ਸੀਗਾ। ਬੱਚਿਆਂ ਦਾ ਮਾਂ-ਬਾਪ ਦੇ ਨਾਲ ਪਿਆਰ ਹੁੰਦਾ ਹੈ, ਪਰ ਕਈ ਵਾਰ ਇਸ ਤਰ੍ਹਾਂ ਹੁੰਦਾ ਹੈ ਕਿ ਮਾਂ ਨਾਲ ਜ਼ਿਆਦਾ ਹੁੰਦਾ ਹੈ। ਪਰ ਜਿਸ ਤਰ੍ਹਾਂ ਖਾਨ ਸਾਹਿਬ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਮਾਂ-ਬਾਪ ਦੇ ਨਾਲ, ਜਿਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਖਾਨ ਸਾਹਿਬ ਆਪਣੇ ਮਾਤਾ-ਪਿਤਾ ਨੂੰ ਬਹੁਤ ਪਿਆਰ ਕਰਦੇ ਸੀ। ਮਾਂ ਦੇ ਜਾਣ ਦੇ ਮੌਕੇ ਵੀ ਕੁਝ ਤਸਵੀਰਾਂ ਸਾਹਮਣੇ ਆਈਆਂ, ਜਿਸ ਦੇ ਵਿੱਚ ਦੇਖਿਆ ਗਿਆ ਕਿ ਕੈਮਰੇ ਦੇ ਅੱਗੇ ਉਹ ਰੋਂਦੇ ਹੋਏ ਨਜ਼ਰ ਆਏ ਤੇ ਮਾਂ ਦੇ ਅਕਾਲ ਚਲਾਣਾ ਜਾਣ ਤੋਂ ਬਾਅਦ ਵਿੱਚ ਹੁਣ ਪਿਤਾ ਦਾ ਵੀ ਦੇਹਾਂਤ ਹੋ ਗਿਆ। ਇੱਕ ਵੱਡਾ ਸਦਮਾ, ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ। ਮਾਂ ਦੇ ਕੁਝ ਹੀ ਸਮਾਂ ਹੋਇਆ ਸੀਗਾ ਅਕਾਲ ਚਲਾਣਾ ਕੀਤੇ ਜਾਣ ਤੋਂ ਬਾਅਦ ਵਿੱਚ ਪਿਤਾ ਦਾ ਵੀ ਦੇਹਾਂਤ ਹੋ ਗਿਆ ਹੈ। ਉਹਨਾਂ ਦੇ ਜੱਦੀ ਪਿੰਡ ਉਹਨਾਂ ਦੀ ਮ੍ਰਿਤਕ ਦੇਹ ਲਿਆਂਦੀ ਗਈ ਲਿਆਂਦੀ ਜਾਵੇਗੀ ਤੇ ਜਿੱਥੇ ਕਿ ਉਹਨਾਂ ਦੀਆਂ ਅੰਤਿਮ ਰਸਮਾਂ ਕੀਤੀਆਂ ਜਾਣਗੀਆਂ। ਇਸ ਖਬਰ ਦੇ ਸੰਬੰਧ ਵਿੱਚ ਪਲ ਪਲ ਦੀ ਅਪਡੇਟ ਤੁਹਾਨੂੰ ਦਵਾਂਗੇ। ਬਣੇ ਰਹੋ Rozana Spokesman ਟੀਵੀ ਦੇ ਨਾਲ।